ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤੇਲੰਗ ਮਲਾ ਪਹਿਲਾ ਘਰ ਤੀਜਾ ਸਤ ਗੁਰੂ ਪ੍ਰਸਾਦੰ ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲੱਭੋਂ ਰੰਗਾਂ ਤਨ ਨ ਭਾਵੈ ਚੋਲੜਾ ਪਿਆਰੇ ਕਿਉ ਤਨ ਸੇਜਦਾ ਏ ਇਹੋ ਤਨ ਮਾਇਆ ਪਾਹਿਆ ਪਿਆਰੇ ਚੋੜਾ ਲਬੋਰੰਗਾਏ ਮੇਰਾ ਕੰਤ ਨਾ ਭਾਵੇ ਚੋੜਾ ਪਿਆਰੇ ਕਿਉਂ ਭਨ ਸੇਜ ਜਾਏ ਕੁਰਬਾਨ ਜਾ ਮੇਰਾ ਵਾਨਾ ਹੋ ਕੁਰਬਾਨ ਜਾ ਹੋ ਕੁਰਬਾਨ ਜਾ ਤਨਾ ਕ ਲੈ ਨ ਜੋ ਤੇਰਾ ਨਾਮ ਨਨ ਜੋ ਤੇਰਾ ਨਾਮ ਤਿਨਾ ਕੈ ਹਾਂ ਸਭ ਕੁਰਬਾਨ ਜਾ ਪ੍ਰਹਾਉ ਕਰ ਰੰਗ ਜੇ ਖਿਆ ਪਿਆਰੇ ਪਈਆ ਨਾਉ ਮੰਜੀਠ ਰੰਗਣ ਵਾਲਾ ਜੇ ਰੰਗ ਸਾਹਿਬ ਐਸਾ ਰੰਗ ਨਾ ਢੀਠ ਜਨ ਕੇ ਚੋਲੇ ਰਤੜੇ ਤਿਆਰੇ ਕਮਤ ਤਨਾ ਕਾ ਪਾਸ ਊੜਾ ਤਨਾ ਕੀ ਜੇ ਮਿਲ ਜੀ ਕਹੋ ਨਾਨਕ ਕੀ ਅਰਦਾਸ ਆਪੇ ਸਾਜੇ ਆਪੇ ਰੰਗੇ ਆਪੇ ਨਜ਼ਰ ਕਰੇ ਨਾਨਕ ਕਮਣ ਕੰਪੈ ਭਾਵੈ ਆਪੇ ਹੀ ਆ rave ਸਾਜੇ ਆਪੇ ਰੰਗੇ ਆਪੇ ਨਜ਼ਰ ਕਰੇ ਨਾਨਕ ਕਾਮੋਂ ਕੰਪੈ ਭਾਵੈ ਆਪੇ ਹੀ ਆ rave ਕੀ ਫਤੇ ਜਲੰਗ ਮhalla ਪਹਿਲਾ ਘਰ ਤੀਜਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਇਹੋ ਤਨ ਮਾਇਆ ਪਾਹਾ ਪਿਆਰੇ ਕੀਤੜਾ ਲੱਭੋਂ ਗਾਏ ਮੇਰਾ ਕੰਤ ਨਾ ਭਾਵੇਂ ਚੋਲੜਾ ਪਿਆਰੇ ਕਿਉਂ ਤਨ ਸੇਜੈ ਜਾਏ